ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਅਹੁ ਚਉ ਕੁੰਟ ਮਾਨੈ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਅਹੁ ਚਉ ਕੁੰਟ ਮਾਨੈ। ਦਰਸ਼ਨ ਮਾਂਗੋ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਰਹਾਉ। ਜਾਂ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਊਹਾਂ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਅਹੁ ਚਉ ਕੁੰਟ ਮਾਨੈ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਅਹੁ ਚਉ ਕੁੰਟ ਮਾਨੈ। ਦਰਸ਼ਨ ਮਾਂਗੋ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਰਹਾਉ। ਜਾਂ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਊਹਾਂ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਅਹੁ ਚਉ ਕੁੰਟ ਮਾਨੈ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਉਹ ਚਉ ਕੁੰਟ ਮਾਨੈ। ਦਰਸ਼ਨ ਮਾਂਗਹੁ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਰਹਾਉ। ਜਾਂ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਊਹਾਂ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਉਹ ਚਉ ਕੁੰਟ ਮਾਨੈ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਉਹ ਚਉ ਕੁੰਟ ਮਾਨੈ। ਦਰਸ਼ਨ ਮਾਂਗਹੁ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਰਹਾਉ। ਜਾਂ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਊਹਾਂ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਉਹ ਚਉ ਕੁੰਟ ਮਾਨੈ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਓਹ ਚਉ ਕੁੰਟ ਮਾਨੈ। ਦਰਸ਼ਨ ਮਾਂਗਹੁ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਰਹਾਉ। ਜਾਂ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਊਹਾਂ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਓਹ ਚਉ ਕੁੰਟ ਮਾਨੈ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਓਹ ਚਉ ਕੁੰਟ ਮਾਨੈ। ਦਰਸ਼ਨ ਮਾਂਗਹੁ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਰਹਾਉ। ਜਾਂ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਊਹਾਂ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਓਹ ਚਉ ਕੁੰਟ ਮਾਨੈ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਓਹ ਚਉ ਕੁੰਟ ਮਾਨੈ। ਦਰਸ਼ਨ ਮਾਂਗਹੁ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਰਹਾਉ। ਜਾਂ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਊਹਾਂ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਓਹ ਚਉ ਕੁੰਟ ਮਾਨੈ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਓਹ ਚਉ ਕੁੰਟ ਮਾਨੈ। ਦਰਸ਼ਨ ਮਾਂਗਹੁ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਰਹਾਉ। ਜਾਂ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਊਹਾਂ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਓਹ ਚਉ ਕੁੰਟ ਮਾਨੈ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਅਹੁ ਚਉ ਕੁੰਟ ਮਾਨੈ। ਦਰਸ਼ਨ ਮਾਂਗਹੁ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਰਹਾਉ। ਜਾਂ ਕੈ ਨਿਕਟ ਨ ਆਵੈ ਕੋਈ, ਸਗਲ ਸ੍ਰਿਸ਼ਟ ਊਹਾਂ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।